ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਆ ਤੇ ਜੇ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮੇਰੀਆਂ ਨਾਲ ਦੀ ਨਾਲ ਮਿਲਦੀਆਂ ਰਹਿਣ। ਜੇ ਤੁਹਾਡੇ ਕੋਲ ਮੇਰਾ ਅਜੇ ਤੱਕ WhatsApp number ਨਹੀਂ ਹੈਗਾ, 7888305233, ਇਸ ਨੰਬਰ ਤੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਮੈਂ ਖਾਸ ਜਗਰਾਉਂ ਦੇ ਵਿੱਚ ਹਾਂ। ਬਹੁਤ ਭੈਣਾਂ ਦੇ ਇਦਾਂ ਹੀ ਮੈਸੇਜ ਫੋਨ ਆਉਂਦੇ ਆ ਮੈਨੂੰ ਵੀ ਤੁਸੀਂ ਕਿੱਥੇ ਹੋ, ਤੁਸੀਂ ਕਿੱਥੇ ਵਿਜ਼ਿਟ ਕਰਦੇ ਹੋ। ਮੈਂ ਜਗਰਾਉਂ, ਖਾਸ ਜਗਰਾਉਂ ਦੇ ਵਿੱਚ ਆ। ਚਲੋ ਆਪਾਂ ਪਹਿਲਾ ਸੂਟ ਲੈ ਕੇ ਆਏ ਹਾਂ ਜਿਹੜਾ ਇਹ ਹੈਗਾ ਹੈਂਡਵਰਕ ਦਾ, ਉਹ ਤੋਂ ਸ਼ੁਰੂ ਕਰੀਏ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪੀਸ ਬਣਿਆ ਹੋਇਆ ਹੈ ਵੀ। ਇਹਦੇ ਨਾਲ ਹੀ ਨੇੜੇ ਹੋ ਜੀ। ਔਰੇਂਜ ਕਲਰ, ਨੈਕ ਇਹਦੀ ਜਿਹੜੀ ਆਪਾਂ ਬਣਾਈ ਆ ਉਹ ਬੋਟ ਬਣਾਈ ਆ। ਬੋਟ ਦੇ ਵਿੱਚ ਆਪਾਂ ਛੋਟੀ ਜਿਹੀ ਬੀ ਦਿੱਤੀ ਆ ਨਾਲ ਤੇ ਕਲੀਆਂ ਵਾਲਾ ਇਹਦੇ ਤੇ ਜਿਹੜਾ ਹੈਗਾ ਵਰਕ ਕੀਤਾ ਹੋਇਆ। ਬਹੁਤ ਸੋਹਣਾ ਲੱਗ ਰਿਹਾ ਵਰਕ ਇਹਦੇ ਤੇ, ਕਲੀਆਂ ਵਾਲਾ ਵਰਕ ਆ। ਕੰਮ ਵੀ ਬਹੁਤ ਸੋਹਣਾ, ਦੇਖ ਸਕਦੇ ਹੋ ਤੁਸੀਂ ਵਿੱਚ ਕੰਮ ਬਹੁਤ ਸੋਹਣਾ ਹੋਇਆ ਹੈ। ਬੜਾ ਹੀ ਪਿਆਰਾ ਨੈਕ ਬਣੀ ਹੋਈ ਹੈ ਇਹਦੀ ਤੇ ਨਾਲ ਆਪਾਂ ਉਦਾਂ ਹੀ ਇਹਦੀ ਸਲੀਵਸ ਤੇ ਕੰਮ ਕੀਤਾ। ਨਾਲ ਜਿਹੜੀ ਆਪਾਂ ਇਹਦੇ ਬਣਾਈ ਆ ਸਟ੍ਰੇਟ ਸਲਵਾਰ ਆ, ਦੇਖ ਸਕਦੇ ਹੋ ਉਹਦੀ ਸਲਵਾਰ ਦੇ ਪੌਂਚਿਆਂ ਤੇ ਵੀ ਆਪਾਂ ਸੇਮ ਚੀਜ਼ ਉਹੀ ਦਿੱਤੀ ਆ। ਬਹੁਤ ਸੋਹਣਾ ਲੱਗ ਰਿਹਾ ਵੀ ਕੰਮ ਕੀਤਾ ਹੋਇਆ। ਕਲਰ ਵੀ ਬਹੁਤ ਸੋਹਣਾ, ਜਿਵੇਂ ਡਾਰਕ ਕਲਰ ਆ ਉਹਦੇ ਤੇ ਕੱਲਾ ਗੋਲਡ ਦਾ ਕੰਮ ਕੀਤਾ ਨਾ, ਪਰਲ ਵੀ ਇਹਦੇ ਤੇ ਔਰੇਂਜ ਕਲਰ ਦੇ ਉੱਪਰ ਜਿਹੜਾ ਪਰਲ ਦਾ ਕੰਮ ਕਰਾਓ ਨਾ, ਉਹ ਵੀ ਬਹੁਤ ਸੋਹਣਾ ਲੱਗਦਾ। ਨਾਲ ਜਿਹੜਾ ਆਪਾਂ ਇਹਦੇ ਰੈਡੀ ਕੀਤਾ ਉਹ ਪਿਓਰ ਔਰਗੈਂਜ਼ਾ ਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਇਹ ਦੁਪੱਟਾ ਰੈਡੀ ਕੀਤਾ। ਸੇਮ ਉਹੀ ਕਲਰ ਦੀ ਆਪਾਂ ਗੋਲਡਨ ਦੀ ਇਹਦੀ ਲੇਸ ਲਾਈ ਆ। ਬਹੁਤ ਸੋਹਣਾ ਲੱਗ ਰਿਹਾ ਇਹ ਵੀ ਸੂਟ। ਇਹਦੇ ਵਿੱਚ ਨਾ ਆਪਾਂ ਦੋ ਸੂਟ ਰੈਡੀ ਕੀਤੇ ਆ, ਇਹ ਕਲਰ ਡਿਫਰੈਂਟ ਨੇ। ਇਹ ਸ਼ਿਪਿੰਗ ਹੋਣੀ ਸੀਗੀ ਤੇ ਤਾਂ ਕਰਕੇ ਅੱਜ ਮੈਂ ਸਿਰਫ ਤੁਹਾਨੂੰ ਦੋ ਹੀ ਸੂਟ ਦਿਖਾਉਂਗੀ ਹੈਂਡਵਰਕ ਵਾਲੇ। ਤੇ ਇੱਕ ਇਹਦੇ ਵਿੱਚ ਕਲਰ ਆ ਜਿਹੜਾ ਉਹ ਕਲਰ ਦਾ ਫਰਕ ਆ ਤੇ ਵਰਕ ਜਿਹੜਾ ਹੈਗਾ ਉਹ ਸੇਮ ਹੀ ਵਰਕ ਹੈ ਇਹਦੇ ਵਿੱਚ, ਜਿਹੜਾ ਦੂਸਰੇ ਦੇ ਵਿੱਚ ਵੀ ਹੋਇਆ ਨਾ, ਉਹ ਹੈਗਾ ਰੈੱਡ ਕਲਰ ਦੇ ਵਿੱਚ। ਇਹ ਹੈਗਾ ਆਪਣਾ ਰੈੱਡ ਕਲਰ ਦੇ ਵਿੱਚ। ਇਹ ਵੀ ਸੇਮ ਉਹੀ ਮਟੀਰੀਅਲ ਆ ਕਰੇਪ ਦਾ, ਸੇਮ ਸਟਾਈਲ ਆ, ਸੇਮ ਹੀ ਇਹਦਾ ਸਟਾਈਲ ਬਣਿਆ, ਸੇਮ ਹੀ ਉਹਦਾ ਵਰਕ ਹੋਇਆ, ਬਸ ਕਲਰ ਦਾ ਫਰਕ ਆ ਜਿਹੜਾ ਇਹਦੇ ਵਿੱਚ, ਕਲਰ ਤੇ ਥੋੜਾ ਜਿਹਾ ਨੈਕ ਦਾ ਫਰਕ ਆ, ਕਿਉਂਕਿ ਉਹਨਾਂ ਨੇ ਥੋੜੀ ਜਿਹੀ ਹੈਵੀ ਨੈਕ ਵਾਲਾ ਵਰਕ ਮੰਗਿਆ ਸੀ, ਇਹਨਾਂ ਨੇ ਥੋੜਾ ਜਿਹਾ ਜਿਵੇਂ ਲਾਈਟ ਵੇਟ ਕੰਮ ਮੰਗਿਆ ਸੀਗਾ ਵੀ ਥੋੜਾ ਜਿਹਾ ਲਾਈਟ ਹੋਵੇ। ਇਹਦੇ ਤੇ ਵੀ ਤੁਸੀਂ ਦੇਖ ਸਕਦੇ ਹੋ ਗੋਲਡਨ ਤੇ ਉਹ ਸੇਮ ਸਾਰਾ ਮਟੀਰੀਅਲ ਉਹੀ ਯੂਜ਼ ਕੀਤਾ ਗਿਆ ਵਰਕ ਵਾਲਾ ਵੀ। ਇਹਦੇ ਤੇ ਕਲਰ ਬੜਾ ਸੋਹਣਾ ਲੱਗਦਾ ਗੋਲਡ ਦਾ ਤੇ ਪਰਲ ਦਾ ਕੰਮ ਕੀਤਾ ਨਾ, ਛਿੱਪੀ ਵਿੱਚ ਲਾਈ ਆਪਾਂ, ਦਬਕਾ ਵੀ ਯੂਜ਼ ਕੀਤਾ ਹੋਇਆ, ਸਾਰਾ ਮਟੀਰੀਅਲ ਮਿਕਸ ਹੀ ਆਪਾਂ ਯੂਜ਼ ਕਰੀਦਾ ਨਾ। ਤੇ ਪੌਂਚਿਆਂ ਤੇ ਵੀ ਆਪਾਂ ਇਹਦੇ ਸੇਮ ਉਦਾਂ ਹੀ ਵਰਕ ਕੀਤਾ ਹੋਇਆ ਵਾ। ਇਹ ਵੀ ਬਹੁਤ ਪਿਆਰਾ ਸੂਟ ਬਣਿਆ ਹੋਇਆ। ਨਾਲ ਇਹਦੇ ਵੀ ਆਪਾਂ ਸੇਮ ਉਦਾਂ ਦਾ ਹੀ ਦੁਪੱਟਾ ਪਿਓਰ ਔਰਗੈਂਜ਼ਾ ਦਾ ਰੈਡੀ ਕੀਤਾ। ਸੇਮ ਚੀਜ਼ ਹੀ ਬਣੀ ਹੋਈ ਆ, ਜਿੱਦਾਂ ਉਹ ਬਣਿਆ ਨਾ ਉਦਾਂ ਹੀ ਸੇਮ ਇਹ ਬਣਿਆ ਹੋਇਆ। ਇਹ ਵੀ ਬਹੁਤ ਸੋਹਣਾ ਲੱਗਦਾ। ਇਹਦੇ ਨੈਕ ਲਾਈਨ ਵੀ ਦੇਖੋ ਬਹੁਤ ਸੋਹਣੀ ਲੱਗਦੀ ਹੈ ਇਹਦੀ, ਬਹੁਤ ਪਿਆਰਾ ਲੱਗਦਾ ਨੈਕ ਤੋਂ ਉੱਪਰ ਇਹ ਸੂਟ ਬਣਿਆ ਹੋਇਆ। ਜਿਹੜੇ ਆਪਣੇ ਨੈਕਸਟ ਸੂਟ ਨੇ ਉਹ ਹੈਗਾ ਮਸ਼ੀਨ ਵਰਕ ਦੇ, ਬਹੁਤ ਸੋਹਣੇ ਸੂਟ ਨੇ ਉਹ ਵੀ। ਸਾਰਿਆਂ ਦੇ ਉੱਪਰ ਜਿਵੇਂ ਥ੍ਰੈਡ ਦਾ ਕੰਮ ਹੋਇਆ ਨਾ, ਬਹੁਤ ਪਿਆਰੇ ਸੂਟ ਆ ਉਹ ਵੀ।
ਇਹ ਜਿਹੜਾ ਸੂਟ ਆ, ਇਹ ਹੈਗਾ ਜਾਰਜਟ ਦਾ। ਜਾਰਜਟ ਦੇ ਵਿੱਚ ਨਾ ਚੈੱਕ ਆ, ਬਹੁਤ ਪਿਆਰੀ ਆ। ਜਾਰਜਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਹੋਇਆ ਹੈ। ਕੱਟ ਵਰਕ ਵਾਲਾ ਕੰਮ ਕੀਤਾ ਹੋਇਆ ਵਿੱਚ, ਜਿਹੜਾ ਆਪਾਂ ਵਿੱਚੋਂ ਨਾ ਕਟਿੰਗ ਕਰਕੇ ਕਰਦੇ ਹੁੰਦੇ ਆ, ਉਹ ਵਾਲਾ ਵਰਕ ਹੋਇਆ। ਬਹੁਤ ਸੋਹਣਾ ਲੱਗ ਰਿਹਾ, ਕਲਰ ਵੀ ਬੜੇ ਸੋਹਣੇ ਆ ਇਹਦੇ ਤੇ। ਨੈਕ ਦੇ ਉੱਪਰ ਸਿਰਫ ਆਪਾਂ ਉਹੀ ਪੋਟਲੀ ਬਟਨ, ਜਿਵੇਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਸੋਹਣੇ ਲੱਗਦੇ ਆ ਪੋਟਲੀ ਬਟਨ, ਉਹ ਵਾਲੇ ਆ। ਬਾਜੂ ਇਹਦੀ ਬੈਲ ਰੱਖ ਕੇ ਉਹਦੇ ਤੇ ਵੀ ਆਪਾਂ ਸੇਮ ਉਹੀ ਵਰਕ ਕੀਤਾ ਹੋਇਆ, ਜਿਹੜਾ ਆਪਾਂ ਇਹਦੇ ਸ਼ਰਟ ਦੇ ਘੇਰੇ ਤੇ ਕੀਤਾ, ਉਹੀ ਵਰਕ ਆਪਾਂ ਇਹਦੀ ਬਾਜੂ ਦੇ ਉੱਪਰ ਕੀਤਾ ਹੋਇਆ। ਬਹੁਤ ਸੋਹਣਾ ਲੱਗ ਰਿਹਾ ਵੀ, ਕਲਰ ਕੰਟਰਾਸਟ ਵੀ ਬਹੁਤ ਸੋਹਣਾ ਇਹਦਾ ਸੂਟ ਦਾ। ਤੇ ਜਿਹੜਾ ਦੁਪੱਟਾ ਇਹਦਾ, ਉਹ ਵੀ ਆਪਾਂ ਸੇਮ ਉਦਾਂ ਹੀ ਪਿਓਰ ਚਨੌਨ ਦਾ ਲੈ ਕੇ ਉਹਦੇ ਤੇ ਵੀ ਕੱਟ ਵਰਕ ਕੀਤੀ ਹੋਈ ਆ। ਬਹੁਤ ਸੋਹਣਾ ਲੱਗ ਰਿਹਾ ਦੁਪੱਟਾ ਵੀ ਇਹਦਾ। ਨਾਲ ਇਹਦੇ ਜਿਹੜਾ ਆਪਾਂ ਰੈਡੀ ਕੀਤਾ ਉਹ ਪਲਾਜ਼ੋ ਆ, ਬਹੁਤ ਸੋਹਣਾ ਲੱਗ ਰਿਹਾ ਪਲਾਜ਼ੋ। ਸੂਟ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕੀਤਾ ਗਿਆ ਵਾ। ਉੱਪਰ ਦੇ ਦੁਪੱਟੇ ਬਹੁਤ ਸੋਹਣਾ ਲੱਗ ਰਿਹਾ ਵਾ। ਜਿਹੜਾ ਨੈਕਸਟ ਸੂਟ ਆ, ਉਹ ਵੀ ਕਾਟਨ ਦੇ ਵਿੱਚ ਹੀ ਵਰਕ ਹੋਇਆ ਹੋਇਆ ਸੂਟ ਦੇ। ਮੇਰਾ ਕੋਈ ਵੀ ਸੂਟ ਸੋਹਣਾ ਲੱਗਦਾ, ਸਕਰੀਨਸ਼ਾਟ ਲੈ ਕੇ ਜਿਹੜਾ ਮੈਂ ਤੁਹਾਨੂੰ WhatsApp number ਦਿੱਤਾ, ਉਹਦੇ ਤੇ ਤੁਸੀਂ ਮੈਨੂੰ ਭੇਜ ਸਕਦੇ ਹੋ ਆਰਡਰ ਲਈ। ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਉਹਦੇ ਤੇ ਤੁਸੀਂ ਮੈਨੂੰ ਭੇਜ ਸਕਦੇ ਹੋ। ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦੇ ਤੇ ਵੀ ਸਾਰੇ ਤੇ ਆਪਾਂ ਨਿੱਕੀ ਨਿੱਕੀ ਬੂਟੀ ਕੀਤੀ ਆ। ਬਰੀਕ ਬਰੀਕ ਲਾਈਨਾਂ ਜਿਹੀਆਂ ਵਾਲਾ ਹੈਗਾ ਇਹ ਸਟੱਫ ਆ ਨਾ ਜਿਹੜਾ ਬਰੀਕ ਬਰੀਕ ਲਾਈਨ ਵਾਲਾ, ਤੁਸੀਂ ਦੇਖ ਸਕਦੇ ਹੋ ਬੜੇ ਸੋਹਣੇ ਇਹਦੇ ਵਿੱਚ ਕਲਰ ਵਾਈਨ ਕਾਫੀ ਜਿਹਾ ਕਲਰ ਜਿਹੜਾ ਵਰਕ ਲਈ ਆਪਾਂ ਯੂਜ਼ ਕੀਤਾ। ਬਾਜੂ ਇਹਦੀ ਆਪਾਂ ਜਿਹੜੀ ਹੈਗੀ ਉਹ ਬੈਲ ਬਣਾਈ ਆ, ਉਹਦੇ ਤੇ ਬਹੁਤ ਸੋਹਣਾ ਲੱਗ ਰਿਹਾ ਵਰਕ ਕੀਤਾ ਹੋਇਆ। ਦੇਖ ਸਕਦੇ ਹੋ ਵਰਕ ਇਹਦੀ ਬਾਜੂ ਤੇ ਵੀ ਆਪਾਂ ਕੀਤਾ। ਨੈਕ ਲਾਈਨ ਆਪਾਂ ਇਹਦੀ ਸਿੰਪਲ ਰੱਖਿਆ, ਕਿਉਂਕਿ ਉੱਪਰ ਇਹਦੇ ਫਿਰ ਬੂਟੀ ਸੀਗੀ, ਬੂਟੀ ਕੱਟ ਹੁੰਦੀ ਸੀ, ਉਹਦੇ ਤੇ ਆਪਾਂ ਕੋਈ ਡਿਜ਼ਾਈਨਿੰਗ ਨਹੀਂ ਕਰ ਸਕਦੇ ਸੀਗੇ। ਬਹੁਤ ਸੋਹਣਾ ਲੱਗ ਰਿਹਾ ਵੀ। ਨਾਲ ਜਿਹੜੀ ਆਪਾਂ ਇਹਦੀ ਸਲਵਾਰ ਕੀਤੀ ਉਹ ਵੀ ਸਟ੍ਰੇਟ, ਉਹਦੇ ਵੀ ਪੌਂਚਿਆਂ ਤੇ ਆਪਾਂ ਸੇਮ ਵਰਕ ਕੀਤਾ। ਜਿੱਦਾਂ ਆਪਾਂ ਇਹਦੇ ਬਾਜੂ ਦੇ ਉੱਪਰ ਕੰਮ ਕੀਤਾ ਨਾ, ਉਹੀ ਸੇਮ ਆਪਾਂ ਵਰਕ ਇਹਦੇ ਸਲਵਾਰ ਦੇ ਪੌਂਚਿਆਂ ਤੇ ਦਿੱਤਾ ਹੋਇਆ। ਬਹੁਤ ਸੋਹਣਾ ਲੱਗ ਰਿਹਾ ਵੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗ ਰਿਹਾ ਵਾ। ਬਹੁਤ ਪਿਆਰਾ ਸੂਟ ਆ। ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਕੀਤਾ, ਉਹ ਕੀਤਾ ਹੋਇਆ ਮੈਰੂਨ ਵਾਈਨ, ਜਿਹੜਾ ਕਾਫੀ ਜਿਹਾ ਕਲਰ ਆ ਵਿੱਚ, ਵਾਈਨ ਕਾਫੀ ਕਲਰ, ਮੈਰੂਨ ਨਹੀਂ, ਵਾਈਨ ਕਾਫੀ ਕਲਰ ਆ। ਬਹੁਤ ਸੋਹਣਾ ਲੱਗ ਰਿਹਾ ਵੀ। ਉਹੀ ਆਪਾਂ ਆਫ ਵਾਈਟ ਕਲਰ ਦੀ ਲੇਸ ਲਾ ਕੇ ਇਹਨੂੰ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਆ। ਤੇ ਦੇਖ ਸਕਦੇ ਹੋ ਦੁਪੱਟਾ ਮੈਰੂਨ ਕਲਰ ਦਾ ਤੇ ਲੇਸ ਲਾ ਕੇ ਬਸ ਆਪਾਂ ਇਹਦੀ ਫਿਨਿਸ਼ਿੰਗ ਕੀਤੀ ਹੈ। ਇਹ ਵੀ ਬਹੁਤ ਸੋਹਣਾ ਲੱਗ ਰਿਹਾ ਸੂਟ। ਇਹ ਕਾਟਨ ਦੇ ਸੂਟ ਸੀਗੇ। ਜਿਹੜਾ ਆਪਣਾ ਇਹ ਨੈਕਸਟ ਸੂਟ ਹੈ, ਇਹ ਹੈਗਾ ਆਫ ਵਾਈਟ ਕਲਰ ਦਾ। ਇਹ ਵੀ ਬਹੁਤ ਪਿਆਰਾ ਸੂਟ ਬਣਿਆ ਹੋਇਆ। ਚੰਦੇਰੀ ਦਾ ਆਪਾਂ ਇਹਦਾ ਹੈਗਾ ਸਟੱਫ ਲਿਆ ਹੋਇਆ।
ਏ ਲਾਈਨ ਬਣਿਆ ਇਹ, ਨਾਲ ਇਹਦੀ ਆਪਾਂ ਬੈਲ ਬਾਜੂ ਕੀਤੀ ਆ। ਦੇਖ ਸਕਦੇ ਹੋ ਬਹੁਤ ਸੋਹਣਾ ਇਹਦਾ ਵੀ ਵਰਕ ਨਾ, ਦੋ ਸ਼ੇਡ ਲੈ ਕੇ ਆਪਾਂ ਗ੍ਰੀਨ ਪੈਰਟ ਜਿਹਾ ਕਲਰ ਬਹੁਤ ਸੋਹਣਾ ਲੱਗ ਰਿਹਾ। ਸੀ ਗ੍ਰੀਨ ਆ ਨਾਲ ਗ੍ਰੀਨ ਪੈਰਟ ਜਿਹਾ ਸ਼ੇਡ ਆ, ਬਹੁਤ ਸੋਹਣਾ ਲੱਗਦਾ ਇਹ ਵੀ ਸੂਟ ਬਣਿਆ। ਤੇ ਇਹਦੇ ਵੀ ਆਪਾਂ ਬੈਕ ਤੇ ਵੀ ਸੇਮ ਵਰਕ ਕੀਤਾ, ਜਿੱਦਾਂ ਆਪਾਂ ਇਹਦੀ ਫਰੰਟ ਤੇ ਕੀਤਾ ਨਾ ਚਾਕ ਘੇਰੇ ਤੇ, ਉਦਾਂ ਹੀ ਆਪਾਂ ਇਹਦੀ ਬੈਕ ਤੇ ਵੀ ਕੀਤਾ ਹੋਇਆ ਉਦਾਂ ਹੀ ਕੰਮ। ਇਹ ਬਹੁਤ ਸੋਹਣਾ ਲੱਗ ਰਿਹਾ। ਨਾਲ ਇਹਦੇ ਜਿਹੜੇ ਆਪਾਂ ਬਣਾਈ ਆ ਸਟ੍ਰੇਟ ਸਲਵਾਰ, ਇਹਦੀ ਸਟ੍ਰੇਟ ਸਲਵਾਰ ਆ, ਸਟ੍ਰੇਟ ਸਲਵਾਰ ਤੇ ਵੀ ਆਪਾਂ ਸੇਮ ਹੀ ਵਰਕ ਕੀਤਾ ਜਿੱਦਾਂ ਆਪਾਂ ਇਹਦੇ ਵਿੱਚ ਕੀਤਾ ਹੋਇਆ। ਜਿਹੜਾ ਨੈਕ ਦੇ ਨੀਚੇ ਬੂਟਾ ਲਿਆ ਨਾ, ਉਹੀ ਬੂਟਾ ਆਪਾਂ ਇਹਦੇ ਪੌਂਚਿਆਂ ਦੇ ਉੱਪਰ ਕੀਤਾ ਹੋਇਆ। ਸਟ੍ਰੇਟ ਸਲਵਾਰ ਦੇ ਵਿੱਚ ਬਹੁਤ ਸੋਹਣਾ ਲੱਗਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਬਹੁਤ ਵਧੀਆ ਲੱਗਦਾ ਬਣਿਆ ਹੋਇਆ ਇਹ ਸੂਟ ਨਾ। ਇਹ ਸਟੱਫ ਵੀ ਬਹੁਤ ਵਧੀਆ ਸੌਫਟ ਆ ਤੇ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ। ਜਿਹੜਾ ਆਪਣਾ ਕੰਮ ਵੀ ਹੁੰਦਾ ਨਾ ਸਿੰਗਲ ਟਾਂਕੇ ਦਾ ਹੁੰਦਾ ਜ਼ਿਆਦਾ ਕੀਤਾ ਹੋਇਆ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਕੀਤਾ ਉਹ ਆਫ ਵਾਈਟ ਕਰਕੇ ਸੇਮ ਉਦਾਂ ਹੀ ਲੇਸ ਲਾਈ ਆ, ਜਿਹੜੀ ਆਪਾਂ ਇਹਦੇ ਚਾਕ ਘੇਰੇ ਤੇ ਫਿਨਿਸ਼ਿੰਗ ਲਈ ਲੇਸ ਲਾਈ ਸੀ ਉਹੀ ਆਪਾਂ ਇਹਦੇ ਤੇ ਲਗਾਈ ਆ। ਤੁਹਾਨੂੰ ਮੇਰਾ ਕੋਈ ਵੀ ਸੂਟ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ WhatsApp number ਤੇ ਸੈਂਡ ਕਰ ਸਕਦੇ ਹੋ। ਕਲਰ ਚੇਂਜ ਕਰਾਉਣਾ ਜਾਂ ਪ੍ਰਾਈਸ ਪੁੱਛਣਾ, ਕੋਈ ਵੀ ਇਸ਼ੂ ਆ, ਤੁਸੀਂ ਮੈਨੂੰ ਕੁਝ ਵੀ ਪੁੱਛਣਾ ਚਾਹੁੰਦੇ ਹੋ, ਤੁਸੀਂ ਮੇਰੇ WhatsApp number ਤੇ ਪੁੱਛ ਸਕਦੇ ਹੋ। ਤੇ ਮੈਂ ਤੁਹਾਨੂੰ ਦੁਬਾਰਾ ਫੇਰ ਦੱਸਦੀ ਕਿਉਂਕਿ ਬਹੁਤ ਭੈਣਾਂ ਦੇ ਮੈਨੂੰ ਮੈਸੇਜ ਫੋਨ ਇਸ ਲਈ ਹੀ ਆਉਂਦੇ ਨੇ ਕਿ ਤੁਹਾਡੀ ਲੋਕੇਸ਼ਨ ਕਿੱਥੇ ਆ, ਹਨਾ। ਮੈਂ ਜਗਰਾਉਂ, ਖਾਸ ਜਗਰਾਉਂ ਦੇ ਵਿੱਚ ਆ, ਮੇਨ ਆਪਣੀ ਰੋਡ ਆ ਰੈਕੋਰਡ ਰੋਡ ਦੇ ਉੱਪਰ ਬੁਟੀਕ ਆ ਆਪਣੀ, ਤੇ ਬੈਕ ਸਾਈਡ ਮੇਰਾ ਘਰ ਆ, ਫਰੰਟ ਤੇ ਆਪਣੀ ਬੁਟੀਕ ਆ। ਓਕੇ ਜੀ, ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਦਬਾਓ ਤੇ ਲਾਈਕ ਅਤੇ ਸ਼ੇਅਰ ਕਰਨਾ ਕਦੇ ਵੀ ਨਾ ਭੁੱਲੋ। ਓਕੇ ਜੀ, thank you.